ਬੀਜਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ ਦਲਜੀਤ ਉਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਭਾਰਤੀਆ ਪੰਜਾਬੀ ਨਹੀਂ ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ ਦਲਜੀਤ ਉਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕੀ ਪੰਜਾਬ ਦਾ ਨਾਮ ਰੋਸ਼ਨ ਰੋਸ਼ਨ ਕਰ ਰਿਹਾ ਹੈ ਤਾਂ ਪੰਜਾਬ ਕਿੱਥੇ ਹੈ ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ ਜਾ ਘਰ ਦੇ ਵਿੱਚ ਹੀ ਆ ਪੰਜਾਬ ਦਾ ਪੁੱਤ ਕਹਿਣ ਦੇ ਵੀ ਕੋਈ ਭਾਰਤ ਦੇ ਹੀਠੀ ਨਹੀਂ ਹੋਗੀ ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ ਵਹੀਗੁਰਜੀ ਕਾ ਖਾਲਸਾ ਵਹੀਗੁਰਜੀ ਕੀ ਫਤਿਹ ਦਿੱਲੀ ਦੇ ਪੁੱਤ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿੱਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ ਦਲਜੀਤ ਗੁਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਭੁਗ ਭਾਰਤੀਆ ਪੰਜਾਬੀ ਨਹੀਂ ਇਹ ਮਨਜਿੰਦਰ ਸਿੰਘ ਸਿੱਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਤਾਂ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟੁੱਡੋ ਨੇ ਸਿੱਸਾ ਸਾਹਿਬ ਮੈਂ ਹੈਰਾਨ ਆ ਤੁਹਾਡੇ ਬਿਆਨ ਤੇ ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰੰਧਕਾਟੀ ਦੇ ਪ੍ਰਧਾਨ ਰਹੇ ਇਕਾਲੀ ਦਲ ਦੇ ਆਗੂ ਰਹੇ ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾ ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ ਸਿੰਧ ਗੁਜਰਾਤ ਮਰਾਠਾ ਪੰਜਾਬ ਪਹਿਲਾ ਆਉਂਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਲਾ ਕੇ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ ਕੱਲਾ-ਕੱਲਾ ਪੰਜਾਬੀ ਤੁਹਾਨੂੰ ਇਹ ਸਵਾਲ ਜ਼ਰੂਰ ਕਰੂਗਾ ਜਵਾਬ ਮੰਗੂਗਾ ਪੰਜਾਬ ਪੰਜਾਬੀ ਜਿੰਦਾਬਾਦ ਰਾਜਸਥਾਨ ਦੇ ਵਿੱਚ ਰਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ ਪਹਿਲੇ ਕਾਨੂੰਨ ਬਦਲੇ ਸੀ ਇਹਨਾਂ ਬੀਜਪੀ ਨੇ ਤੇ ਪਹਿਲਾ ਪਰਚਾ ਪੂਰੇ ਦੇਸ਼ ਇੱਕ ਸਿੱਖ ਤੇ ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ ਉਹ ਕਾਲੀਜਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਹੈ ਮਤਲਬ ਕੋਈ ਵੀ ਕਾਨੂੰਨ ਬਣਦਾ ਸਾਡੇ ਵਾਤੀ ਬਣਦਾ ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ ਕਹੋ ਸਾਨੂੰ ਕੋਈ ਇਤਰਾਜ਼ ਨਹੀਂ ਪਰ ਅਸੀਂ ਪੰਜਾਬੀ ਆਸੀਂ ਪੰਜਾਬੀ ਜਿੰਦਾਬਾਦ ਕਹਾਂਗੇ ਅਸੀਂ ਪਹਿਲਾਂ ਪੰਜਾਬੀ ਆ ਬਾਕੀ ਬਾਅਦ ਵਿੱਚ ਇਹ ਦੇਸ਼ ਸਾਡਾ ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ ਫਰਸੀਆਂ ਕਾਲੇ ਪਾਣੀ ਜੇਲਾਂ ਕੁੱਟਾਂ ਮਾਰਾਂ ਤਸੱਦਰ ਅਸੀਂ ਚੱਲਿਆ ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਪਰਵਾਦੀ ਪੰਜਾਬ ਨੇ ਚੱਲੀ ਆ। ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ ਦਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਮ ਰੋਸ਼ਨ ਰੋਸ਼ਨ ਕਰ ਰਿਹਾ ਹੈ। ਤਾਂ ਪੰਜਾਬ ਕਿੱਥੇ ਆ? ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ। ਪੰਜਾਬ ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਗ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਆ। ਅਸੀਂ ਭਾਰਤੀ ਵੀ ਆ। ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਆ। ਆ ਸੋਹਣਾ ਤੇ ਸਾਨੂੰ ਸ਼ਰਮ ਆਉਂਦੀ ਆ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆ ਸਿਰਫ ਦਸਤਾਰ ਬੰਨੀ ਹੋਈ ਆ ਪਰ ਦਸਤਾਰ ਬੰਨ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ ਹਰਿਆਣਾ ਕਮੇਟੀ ਕੀ ਹੋ ਰਹੀ ਆ ਕੀ ਕੁਝ ਹੋ ਰਿਹਾ ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲਦੀ ਹਰਿਆਣੇ ਸਿੱਖਾਂ ਦੇ ਘਰ ਢਾ ਦਿੱਤੇ ਜਾਂਦੇ ਨੇ ਤੁਹਾਡੀ ਆਵਾਜ਼ ਨਹੀਂ ਖੁੱਲਦੀ ਦਿੱਲੀ ਕਮੇਟੀ ਤੁਸੀਂ ਸਿੱਧਿਓ ਧਰਣਾ ਕਮੇਟੀ ਆਰਐਸਏ ਤੇ ਬੀਜੇਪੀ ਦੇ ਥੱਲੇ ਸੁਵਾ ਦਿੱਤੀ ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ ਕਿੰਨੀ ਕਮਨੀ ਜ਼ਮੀਰ ਨੂੰ ਥੱਲੇ ਘੇਰੋਗੇ ਇਹੋ ਜੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਗੀ ਕੋਟ ਰੱਖੀ ਆ ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਇਹ ਪੰਜਾਬ ਦਾ ਧਰੋਪ ਮਾਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ ਹਰ ਪੰਜਾਬੀ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ